ਹਰ ਕੋਈ ਚਾਹੁੰਦਾ ਕਿ ਮੇਰੀ ਸਿਹਤ ਹੋਵੇ, ਹਰ ਕੋਈ ਚਾਹੁੰਦਾ ਕਿ ਮੇਰੀ ਡੌਲੇ ਹੋਣ ਚੰਗੀ, ਮੇਰੀ ਫਿਜ਼ੀਕ, ਮੇਰੀ ਲੁੱਕ ਸੋਹਣੀ ਆਵੇ, ਕਿਉਂਕਿ ਅੱਜ ਦਾ ਜ਼ਮਾਨਾ ਜਿਹੜਾ ਨਵੇਂ ਇਹ ਸੋਸ਼ਲ ਮੀਡੀਆ ਜ਼ਮਾਨਾ, ਹਰ ਕੋਈ ਆਪਣੇ ਆਪ ਨੂੰ ਪੂਰਾ ਫਿੱਟ ਰੱਖਣਾ ਚਾਹੁੰਦਾ ਤੇ ਖਾਸ ਕਰਕੇ ਬਾਡੀ ਬਿਲਡਿੰਗ ਦਾ ਅੱਜ ਕੱਲ੍ਹ ਕਿਉਂਕਿ ਟਾਈਮ ਹੈ, ਤਾਂ ਹਰ ਕੋਈ ਸੋਸ਼ਲ ਮੀਡੀਆ ਤੇ ਔਰ ਉਂਝ ਵੀ ਆਪਣੀ ਰੂਟੀਨ ਦੇ ਵਿੱਚ ਆਪਣੀ ਪਰਸਨੈਲਿਟੀ ਨੂੰ ਪੂਰੀ ਵਧੀਆ ਸ਼ੋਅ ਕਰਨੀ ਚਾਹੁੰਦਾ। ਇਸ ਦੇ ਚੱਲਦਿਆਂ Gym ਕਲਚਰ ਬਹੁਤ ਛੇਤੀ ਪ੍ਰਮੋਟ ਹੋਇਆ ਪੂਰੇ ਇੰਡੀਆ ਦੇ ਵਿੱਚ। ਪੰਜਾਬ ਦੀ ਗੱਲ ਕਰਾਂਗੇ ਆਪਾਂ ਤਾਂ ਪੰਜਾਬ ਦੇ ਵਿੱਚ ਵੀ Gym ਕਲਚਰ ਬਹੁਤ ਵੱਡੇ ਪੱਧਰ ਤੇ ਪਹੁੰਚਿਆ। ਕਿਸੇ ਵੇਲੇ ਸਮਾਂ ਹੁੰਦਾ ਸੀ, ਬਜ਼ੁਰਗ ਕਿਹਾ ਕਰਦੇ ਸੀ ਕਿ ਜਿਹੋ ਜਿਹਾ ਖੇਤ ਕੰਮ ਕਰ ਲਓ ਜਾਂ ਘਰੇ ਦੇਸੀ ਕਸਰਤ ਕਰ ਲਓ, ਉਹਦੇ ਨਾਲ ਹੀ ਸਰੀਰ ਬਹੁਤ ਤਕੜਾ ਹੋ ਜਾਂਦਾ, ਕੋਈ ਲੋੜ ਨਹੀਂ Gym ਜਾਣ ਦੀ। ਇਹ ਗੱਲਾਂ ਅਸੀਂ ਕਿਤੇ ਹੁਣ ਵੀ ਸੁਣਦੇ ਹਾਂ, ਪਰ Gym ਨੂੰ ਕਿਤੇ ਨਾ ਕਿਤੇ ਸਰੀਰ ਦੇ ਲਈ ਨੁਕਸਾਨਦੇਹ ਵੀ ਮੰਨਿਆ ਜਾਂਦਾ। ਸਾਰੇ ਪੱਖਾਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸਰਦਾਰ ਕਮਲਜੀਤ ਸਿੰਘ ਜੁੜੇ ਨੇ, ਨੋਇਡਾ ਤੋਂ ਨੇ, ਪਰ ਪੰਜਾਬ ਨਾਲ ਇਹਨਾਂ ਦਾ ਵਾਹ ਵਾਸਤਾ ਹੈ, ਪੰਜਾਬ ਆਉਂਦੇ ਰਹਿੰਦੇ ਨੇ। ਕਮਲਜੀਤ ਜੀ, ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ।
ਡੌਲੇ ਡੋਲੇ ਦੇਖ ਕੇ ਸਾਡੇ ਵੀ ਮਨ ਦੇ ਵਿੱਚ ਐਂ ਉੱਠਦਾ ਵੀ ਅਸੀਂ ਵੀ Gym ਸ਼ੁਰੂ ਕਰੀਏ ਤੇ ਤੁਹਾਡੇ ਵਾਂਗੂ ਐਂ ਹਾਫ ਬਾਜੂ ਦੀ ਪਾ ਕੇ ਤੇ ਫਿਰ ਐਂ ਦਿਖਾਇਆ ਕਰੀਏ ਸਾਡੇ ਵੀ ਡੌਲੇ ਹੈਗੇ ਆ ਯਾਰ।
ਹਾਂਜੀ।
ਸਰੀਰ ਆਪਣਾ ਤੰਦਰੁਸਤ ਰੱਖਣਾ, ਸਰੀਰ ਫਿੱਟ ਰੱਖਣਾ, ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੁੰਦੀ ਆ ਤੇ ਤੁਸੀਂ Gym ਨਾਲ ਜੁੜੇ ਹੋਏ ਹੋ ਔਰ ਯੂਥ ਦੇ ਵਿੱਚ Gym ਦਾ ਜਿਹੜਾ ਕਰੇਜ਼ ਆ ਬਹੁਤ ਵੱਡੇ ਪੱਧਰ ਤੇ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਸ ਫੀਲਡ ਨਾਲ ਜੁੜਿਆ?
ਜੀ, ਮੈਨੂੰ ਵਰਕਆਊਟ ਕਰਦੇ ਘੱਟ ਤੋਂ ਘੱਟ ਵੀ ਚੌਦਾਂ ਸਾਲ ਹੋ ਚੁੱਕੇ ਨੇ ਅਤੇ ਮੈਂ ਆਪਣਾ Gym ਸਟਾਰਟ ਕੀਤਾ ਸੀ Brave Fitness almost four years back, ਅਤੇ ਸਾਡੀ ਪਹਿਲੀ ਬ੍ਰਾਂਚ ਆਈ ਸੀ ਨੋਇਡਾ 'ਚ, ਅਤੇ ਹੁਣ ਅਸੀਂ ਐਕਸਪੈਂਸ਼ਨ ਸਟੇਜ 'ਤੇ ਹੈਗੇ ਹਾਂ ਕਿਉਂਕਿ ਅਸੀਂ ਇੱਕ Gym ਨੂੰ ਬ੍ਰੈਂਡ ਬਣਾਇਆ ਅਤੇ ਹੁਣ ਆਪਣੇ ਕੋਲ ਅੰਮ੍ਰਿਤਸਰ, ਜਲੰਧਰ ਅਤੇ ਆਪਣਾ ਚੰਡੀਗੜ੍ਹ, ਮਲਟੀਪਲ ਲੋਕੇਸ਼ਨਸ 'ਤੇ Gym ਹੈਗੇ ਨੇ।
ਹੂੰ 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 ਜੀ। ਹੂੰ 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 ਜੀ। ਜਦੋਂ Gym ਤੁਸੀਂ ਖੁਦ ਲਾਉਣ ਲੱਗੇ ਸੀ, ਵੀ ਤੁਸੀਂ ਤੁਹਾਡੇ ਸ਼ੌਂਕ ਸੀ Body ਬਣਾਉਣ ਦਾ, ਉਦੋਂ ਸੋਚਿਆ ਸੀ ਵੀ ਮੈਂ ਇਸੇ ਫੀਲਡ ਨੂੰ ਆਪਣਾ ਬਿਜ਼ਨਸ ਬਣਾ ਲਾਂਗਾ?
ਹਾਂਜੀ, ਬਿਲਕੁਲ। ਨਹੀਂ ਜੀ, ਬਿਲਕੁਲ ਨਹੀਂ, ਕਿਉਂਕਿ ਨਾ ਇਹ ਮੇਰੀ ਸਟੱਡੀਜ਼ ਹੈ ਅਤੇ ਬਸ ਇਹ ਇੱਕ ਹੌਬੀ ਹੈਗੀ ਸੀ ਅਤੇ ਮੇਰੀ ਸਟੱਡੀਜ਼ ਅਬਰੋਡ ਤੋਂ ਹੈ।
ਹੂੰ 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 ਹੂੰ
ਜਦੋਂ ਮੈਂ ਵਾਪਸ ਆਇਆ ਤਾਂ ਅਸੀਂ ਰਿਅਲਾਈਜ਼ ਕੀਤਾ ਕਿ ਸਾਡੇ ਸ਼ਹਿਰ ਵਿੱਚ ਅਜੇ ਵੀ Gym ਉਹੀ ਪੁਰਾਣੇ ਜ਼ਮਾਨੇ 'ਤੇ ਚੱਲਦੇ ਨੇ, ਅਤੇ ਅਸੀਂ ਉਹਨੂੰ ਬਿਲਕੁਲ ਚੇਂਜ ਕਰਤਾ ਅਤੇ ਮੋਲ ਕਲਚਰ ਵਿੱਚ Gym ਲੈ ਕੇ ਆਏ ਹਾਂ ਅਸੀਂ, ਅਤੇ ਲਗਜ਼ਰੀ, ਜਿੱਥੇ ਖਾਲੀ Body ਬਿਲਡਿੰਗ ਨਹੀਂ।
ਹੂੰ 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 ਹੂੰ
ਹੁਣ ਜਿਵੇਂ ਬਜ਼ੁਰਗ ਨੇ ਅਤੇ ਉਹ Gym ਜਾਣ ਨੂੰ ਕਤਰਾਉਂਦੇ ਨੇ ਕਿ ਜੀ Gym ਕੀ ਕਰਨਾ ਹੈ ਜਾ ਕੇ, ਅਤੇ ਅਸੀਂ ਉਹਨਾਂ ਨੂੰ Gym ਲੈ ਕੇ ਆਏ ਹਾਂ, ਬਜ਼ੁਰਗਾਂ ਨੂੰ ਵੀ, ਕਿ ਉਹਨਾਂ ਨੂੰ ਕੰਫਰਟੇਬਲ ਰਹੇ।
ਹੂੰ ਜੀ। ਹੂੰ ਬਜ਼ੁਰਗਾਂ ਨੂੰ। ਹੂੰ ਓਕੇ।
ਅਤੇ ਜ਼ਰੂਰੀ ਨਹੀਂ ਹੈ ਕਿ ਤੁਸੀਂ Body ਬਣਾਉਣੀ ਹੈ, ਤੁਸੀਂ ਡੋਲੇ ਬਣਾਉਣੇ ਨੇ ਉੱਥੇ ਜਾ ਕੇ। ਤੁਸੀਂ ਰੈਗੂਲਰ ਅਗਰ ਫੋਰਟੀ ਫਾਈਵ ਮਿੰਟਸ ਅਗਰ ਤੁਸੀਂ ਵਰਕਆਊਟ ਕਰਦੇ ਹੋ ਤਾਂ ਸਰੀਰ ਵਾਸਤੇ ਉਹ ਬਹੁਤ ਅੱਛਾ ਹੁੰਦਾ ਹੈ, ਅਤੇ ਥੋੜ੍ਹਾ ਜਿਹਾ ਤੁਹਾਡਾ ਕਲਚਰ ਵੀ ਚੇਂਜ ਹੁੰਦਾ ਹੈ ਕਿਉਂਕਿ ਵੱਖ-ਵੱਖ ਤਰੀਕੇ ਦੇ ਲੋਕ ਤੁਹਾਨੂੰ ਉੱਥੇ ਮਿਲਦੇ ਨੇ।
ਹੂੰ ਹੂੰ ਬਜ਼ੁਰਗ ਆਉਂਦੇ ਆ?
ਬਿਲਕੁਲ ਆਉਂਦੇ ਨੇ ਜੀ, ਸਾਡੇ ਕੋਲ ਮੈਕਸੀਮਮ ਸਿਕਸਟੀ ਟੂ ਇਅਰਸ ਦੀ ਲੇਡੀ ਆਉਂਦੇ ਨੇ।
ਓਕੇ।
ਹਾਂਜੀ।
ਇਹ ਕਿਸ ਤਰ੍ਹਾਂ ਦਾ ਅ, ਉਹਨਾਂ ਦਾ ਰਹਿੰਦਾ ਹਾਵ ਭਾਵ, ਕਿਸ ਤਰ੍ਹਾਂ ਦੀ ਉਹਨਾਂ ਦੀ ਗੱਲਬਾਤ?
ਜੀ, ਜਦੋਂ ਪਹਿਲੀ ਵਾਰੀ ਆਏ ਸੀ, ਉਹ ਬਹੁਤ ਸ਼ਾਏ ਸੀ।
ਹਾਂ।
ਕਹਿੰਦੇ ਜੀ ਜੀ ਐਕਚੁਅਲੀ ਉਹ ਵਾਕ ਨਹੀਂ ਕਰ ਪਾਉਂਦੇ ਸੀ ਠੀਕ ਤਰੀਕੇ ਨਾਲ, ਉਹਨਾਂ ਦੇ ਪੈਰਾਂ 'ਚ ਜ਼ਿਆਦਾ ਦਿੱਕਤ ਸੀ, ਓਵਰਵੇਟ ਹੈਗੇ ਸੀ। ਅਸੀਂ ਉਹਨਾਂ ਨੂੰ ਕਨਵਿੰਸ ਕੀਤਾ ਤੇ ਅੱਜ ਉਹਨਾਂ ਨੂੰ ਪੰਜ ਮਹੀਨੇ ਹੋ ਗਏ ਨੇ।
ਹੂੰ
ਉਹ ਪਹਿਲਾਂ ਆਪਣੇ ਹਸਬੰਡ ਨਾਲ ਆਉਂਦੇ ਸੀ, ਹੁਣ ਉਹ ਇਕੱਲੇ ਆਉਂਦੇ ਨੇ।
ਹੂੰ
ਉਹ ਇੰਨੇ ਕੰਫਰਟੇਬਲ ਨੇ ਕਿ ਉਹ ਰੈਗੂਲਰ Gym ਡੇਲੀ ਬਿਨਾਂ ਨਾਗਾ Gym ਕਰਦੇ ਨੇ ਸਾਡੇ ਕੋਲ ਆ ਕੇ।
ਜੀ ਅੱਛਾ, Gym ਲਈ ਅ, ਜਿਵੇਂ ਆਪਾਂ ਸ਼ੁਰੂ ਚ ਗੱਲਬਾਤ ਕੀਤੀ ਆ, ਹੁਣ ਤਾਂ Gym ਕਲਚਰ ਬਹੁਤ ਜ਼ਿਆਦਾ ਕ੍ਰੇਜ਼ ਹੈ ਸਟੂਡੈਂਟਸ ਦੇ ਵਿੱਚ, ਮੁੰਡਿਆਂ ਦੇ ਵਿੱਚ, ਪਲੇਅਰਸ ਵੀ ਬਹੁਤ Gym ਲਾਉਂਦੇ ਆ। ਕਿਸੇ ਵੇਲੇ ਨਾ ਅਸੀਂ ਬਜ਼ੁਰਗਾਂ ਨੂੰ ਸੁਣਦੇ ਹੁੰਦੇ ਸੀ, ਹਲੇ ਵੀ ਬਜ਼ੁਰਗ ਕਹਿ ਦਿੰਦੇ ਆ ਵੀ ਇਹ Gym 'ਚ ਜਾ ਕੇ ਲੋਹੇ ਨਾਲ ਮੱਥਾ ਮਾਰਨ ਨਾਲੋਂ ਚੰਗਾ ਗਾ ਤਾਂ ਖੇਤ ਚੱਲ ਜਾਓ, ਖੇਤ ਹੱਥੀਂ ਕੰਮ ਕਰ ਲਓ, ਉਹੀ Gym ਆ।
ਜੀ, ਪਹਿਲਾਂ ਜ਼ਮਾਨਾ ਹੋਰ ਸੀ, ਪਹਿਲਾਂ ਸਰੀਰ ਨਾਲ ਹੀ ਖੇਤ ਕਰ ਲਏ, ਕੰਮ ਹੋ ਜਾਂਦੇ ਸੀ। ਹੁਣ ਆਪਣੇ ਕੋਲ ਟਾਈਮ ਹੀ ਨਹੀਂ ਹੈਗਾ।
ਹੂੰ
ਤੁਸੀਂ ਦੇਖੋ, ਹਰ ਕੋਈ ਵੱਖਰੇ ਵੱਖਰੇ ਫੀਲਡ 'ਚ ਨੇ ਤੇ ਕਿਸੇ ਕੋਲ ਟਾਈਮ ਨਹੀਂ ਹੈਗਾ ਕਿ ਉਹ ਵਾਕ ਵੀ ਕਰ ਲੇ।
ਹੂੰ ਜੀ
ਤਾਂ ਕਰਕੇ Gym ਕਲਚਰ ਪ੍ਰਮੋਟ ਹੋ ਰਿਹਾ ਬਹੁਤ ਜ਼ਿਆਦਾ ਕਿ ਐਟਲੀਸਟ ਤੁਸੀਂ ਥੋੜੀ ਦੇਰ ਵਾਸਤੇ Gym ਆਓ, ਟਾਈਮ ਕੱਢੋ ਆਪਣੇ ਲਈ, ਤਾਂ ਹੀ ਫਿਟ ਰਹਿ ਪਾਵਾਂਗੇ। ਨਹੀਂ ਤਾਂ ਸਾਰਿਆਂ ਦੀ ਵਰਕਿੰਗ ਆਵਰਸ ਐਵੇਂ ਨੇ ਕਿ ਚੇਅਰ ਤੇ ਬੈਠੇ ਹਾਂ ਆਪਾਂ ਪੂਰਾ ਦਿਨ, ਜੋ ਮਰਜ਼ੀ ਖਾ ਲਿਆ, ਨਾ ਡਾਈਟ ਫੋਲੋ ਹੋ ਪਾਉਂਦੀ ਹੈ ਤੇ ਨਾ ਟਾਈਮ ਨਾਲ ਰੋਟੀ ਖਾਂਦੇ ਹਾਂ ਅਸੀਂ।
ਤੁਸੀਂ ਅ, ਜਿੱਦਾਂ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ, ਤੁਸੀਂ ਸਪਲੀਮੈਂਟਸ ਵੀ ਪ੍ਰੋਡਿਊਸ ਕਰਦੇ ਹੋ?
ਹਾਂਜੀ, ਸਾਡਾ ਆਪਣਾ ਬ੍ਰਾਂਡ ਹੈ।
ਜੀ।
ਜੀ।
ਕਿਸ ਨਾਮ ਤੇ ਹੈ?
Quantum nutritions.
Okay, ਉਹਦੇ ਵਿੱਚ ਕੀ ਕੁਛ ਹੁੰਦਾ?
ਜੀ, ਅਸੀਂ ਵੇ ਪ੍ਰੋਟੀਨ ਤੋਂ ਲੈ ਕੇ multivitamins, everything from like peanut butters, ਸਭ ਕੁਝ ਅਸੀਂ ਪ੍ਰੋਡਿਊਸ ਕਰਨੇ ਆ।
ਹੂੰ
ਐਕਚੁਅਲੀ ਇਹ ਤਾਂ ਸ਼ੁਰੂ ਕੀਤਾ ਸੀ ਕਿਉਂਕਿ ਇੰਡੀਆ 'ਚ ਫੇਕ ਸਪਲੀਮੈਂਟ ਕਲਚਰ ਬਹੁਤ ਪ੍ਰੋਮੋਟਡ ਹੈ।
ਹੂੰ
ਅਗਰ ਤੁਸੀਂ ਦਸ ਡੱਬੇ ਦੇਖਦੇ ਹੋ, ਉਹਦੇ 'ਚ ਮੈਂ ਆਫ ਕੈਮਰਾ ਵੀ ਆਖਿਆ ਸੀ ਕਿ ਐਟਲੀਸਟ ਨੌਂ ਫੇਕ ਹੁੰਦੇ ਨੇ।
ਹੂੰ
ਤੇ ਤਾਂ ਕਰਕੇ ਅਸੀਂ ਸੋਚਿਆ ਕਿ ਅਗਰ ਅਸੀਂ Gym ਪ੍ਰਮੋਟ ਕਰ ਰਹੇ ਹਾਂ ਤਾਂ ਸਾਨੂੰ ਸਪਲੀਮੈਂਟ ਵੀ ਕਰਨਾ ਚਾਹੀਦਾ ਹੈ।
ਹੁਣ ਇਹਦੀ ਇਹਦੀ ਆਪਾਂ ਪਰਖ ਕਿਵੇਂ ਕਰਾਂਗੇ? ਮੰਨ ਲਓ ਇੱਕ ਪਾਸੇ ਅਸੀਂ ਤੁਹਾਡਾ ਡੱਬਾ ਰੱਖ ਲਿਆ, ਇੱਕ ਪਾਸੇ ਅਸੀਂ ਕੋਈ ਹੋਰ ਰੱਖ ਲਿਆ।
ਜੀ। ਬਿਲਕੁਲ।
ਕਿਵੇਂ ਅਸੀਂ ਅ, ਉਸ ਨੂੰ verify ਕਰਾਂਗੇ ਕਿ ਅਸਲੀ
ਸਾਡਾ ਕੰਮ ਕਰਨ ਦਾ ਤਰੀਕਾ ਹੈ ਕਿ ਅਸੀਂ ਲੋਕਲ ਮਾਰਕੀਟ ਵਿੱਚ ਆਪਣਾ ਸਪਲੀਮੈਂਟ ਨਹੀਂ ਵੇਚਦੇ।
ਹੂੰ
ਤੁਸੀਂ ਦੇਖੇ ਹੋਣੇ ਕੱਪੜਿਆਂ ਦੇ ਫੈਕਟਰੀ ਆਊਟਲੈਟ ਹੁੰਦੇ ਨੇ, ਕਦੀ ਤੁਸੀਂ ਸਪਲੀਮੈਂਟ ਦੇ ਨਹੀਂ ਸੁਣੇ ਹੋਣਗੇ।
ਹੂੰ ਹੂੰ ਜੀ
ਸਾਡੇ ਆਪਣੇ ਸਟੋਰ ਨੇ, direct from the factory to store, middleman ਨਹੀਂ ਹੈਗਾ ਵਿੱਚ।
ਕਿੱਥੇ ਕਿੱਥੇ ਨੇ?
ਅਹ, ਅਸੀਂ ਇਹ ਸਮਝ ਲਈਏ ਜੇ ਤੁਸੀਂ ਕਿ ਅਸੀਂ ਨਾਰਥ ਈਸਟ ਤੱਕ ਆਪਣਾ ਸਪਲੀਮੈਂਟ ਸੇਲ ਕਰਨੇ ਆ।
ਮਤਲਬ ਇੱਧਰ ਪੰਜਾਬ ਦੀ ਗੱਲ
ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ ਹੈਗਾ ਹੈ, ਲੁਧਿਆਣੇ ਹੈਗਾ ਹੈ। ਹੁਣ recently most probably within a week ਅਸੀਂ ਓਪਨਿੰਗ ਕਰ ਰਹੇ ਹਾਂ ਜ਼ੀਰਕਪੁਰ।
ਹੂੰ
ਹਾਂਜੀ, ਤੇ ਇਹ ਸਭ ਸਭ ਕੰਪਨੀ ਆਪਰੇਟਡ ਨੇ।
ਹੁਣ ਮੰਨ ਲਓ ਮੈਂ ਹੋ ਗਿਆ ਜਾਂ ਦਰਸ਼ਕ ਸੁਣ ਰਹੇ ਨੇ ਜਾਂ ਕੋਈ ਵੀ, ਉਹ ਕਿਵੇਂ ਯਕੀਨ ਕਰਨ ਵੀ ਤੁਹਾਡਾ ਪ੍ਰੋਡਕਟ ਅਸਲੀ ਆ?
ਦੇਖਿਏ ਜੀ, ਕਈ ਪ੍ਰੋਡਕਟਸ ਤੁਸੀਂ ਲੋਕਲ ਮਾਰਕੀਟ ਜਾਓਗੇ ਤੇ ਉਹਦੇ ਕੋਲ ਮਲਟੀਪਲ ਬ੍ਰਾਂਡਸ ਪਏ ਹੋਣਗੇ ਕਿ ਸਿੰਗਲ ਸਟੋਰ ਮਲਟੀਪਲ ਬ੍ਰਾਂਡ ਪਏ ਨੇ।
ਹੂੰ
ਉਹਦੇ ਇਸ ਕਨਫਿਊਜ਼ਨ ਸਭ ਤੋਂ ਜ਼ਿਆਦਾ ਹੈ ਕਿਉਂਕਿ ਉਹ ਤੁਸੀਂ ਨਹੀਂ ਗੈਸ ਕਰ ਸਕਦੇ ਕਿ ਇਹ ਬੰਦਾ ਕਿੱਥੋਂ ਲੈ ਕੇ ਆਇਆ।
ਹੂੰ
ਹੁਣ ਅਗਰ ਤੁਸੀਂ ਕਿਸੇ ਡੈਡੀਕੇਟਲੀ ਫੈਕਟਰੀ ਆਊਟਲੈਟ ਤੇ ਜਾਓਗੇ ਜਾਂ ਤੁਸੀਂ ਡੈਡੀਕੇਟਲੀ ਕੁਆਂਟਮ ਨਿਊਟ੍ਰੀਸ਼ਨ ਦੇ ਸਟੋਰ ਤੇ ਹੀ ਜਾਓਗੇ, ਉਹ ਜੈਨੂਇਨ ਹੀ ਹੋਏਗਾ ਕਿਉਂਕਿ ਉਹ ਸਿਰਫ ਕੰਪਨੀ ਆਪਰੇਟਡ ਨੇ। ਅਸੀਂ ਬਾਹਰ ਕਿਸੇ ਨੂੰ ਸੇਲ ਹੀ ਨਹੀਂ ਕਰਦੇ।
ਹੂੰ।
ਤਾਂ ਕਰਕੇ ਇਹ ਜੈਨੂਇਨ ਦੀ ਪਰਖ ਹੋ ਸਕਦੀ ਹੈ। ਨਹੀਂ ਤਾਂ ਕੋਈ ਵੀ ਨਿਊ ਮੈਨ, ਦੋਵੇਂ ਡੱਬੇ ਰੱਖ ਦਿਓ ਤੁਸੀਂ ਜੀ, ਪਹਿਚਾਨ ਨਹੀਂ ਸਕਦੇ। ਐਟ the ਐਂਡ ਰਿਜ਼ਲਟ ਜਦ ਤੱਕ ਉਹਦਾ ਪਤਾ ਨਹੀਂ।
ਮਤਲਬ ਇਸ ਇਸ ਗੱਲ ਦੀ ਗਾਰੰਟੀ ਲੈਂਦੇ ਹੋ ਕਿ ਉਹ ਬਿਲਕੁਲ ਕੈਮੀਕਲ ਫ੍ਰੀ ਨੇ?
ਬਿਲਕੁਲ ਲੈਂਦੇ ਹਾਂ ਜੀ, ਬਿਲਕੁਲ ਕੈਮੀਕਲ ਫ੍ਰੀ ਨੇ, ਨੈਚੁਰਲ, ਮਤਲਬ ਕੋਈ ਉਹਦੇ ਸਟੈਰੋਇਡ ਨਹੀਂ ਹੈਗਾ, ਕੋਈ ਐਕਸਟਰਾ ਚੀਜ਼ ਅਸੀਂ ਐਵੇਂ ਨਹੀਂ ਪਾਉਂਦੇ।
ਹੂੰ, ਨੈਚੁਰਲ ਨੇ। ਹੂੰ
ਐਸ ਪਰ ਐਫ ਡੀ ਆਈ ਅਸੀਂ ਉਹਨੂੰ ਅਪਰੂਵ ਕਰਕੇ ਮਾਰਕੀਟ 'ਤੇ ਸੇਲ ਕਰਨੇ ਆ।
ਹੂੰ ਅੱਛਾ, ਬਹੁਤ ਸਾਰੇ ਜਦੋਂ ਆਪਾਂ Gym ਜਾਂਦੇ ਹਾਂ, ਬਹੁਤ ਸਾਰੇ ਮੁੰਡਿਆਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਆਹ ਚੀਜ਼ ਖਾਓ, ਮਸਲ ਗੇਨ ਹੋਣਗੇ, ਆਹ ਚੀਜ਼ ਖਾਓ, ਇਹਦੇ ਨਾਲ ਆਹ ਹੋਏਗਾ, ਇਹਦੇ ਨਾਲ ਤੁਹਾਡਾ ਸਟੈਮਿਨਾ ਵਧੇਗਾ।
ਹਾਂਜੀ
ਉਹ ਗੱਲ ਕਿੱਥੋਂ ਕੁ ਤੱਕ ਸਹੀ ਹੁੰਦੀ ਆ?
ਜੀ, ਤੁਸੀਂ ਉਹ ਦੇਖੋਗੇ ਜ਼ਿਆਦਾਤਰ ਛੋਟੇ ਜਿਮਾਂ 'ਚ, ਕਿਉਂਕਿ ਅੱਜ ਕੱਲ੍ਹ ਨਾ ਬੱਚਾ ਇਨਫਲੂਐਂਸ ਬਹੁਤ ਜਲਦੀ ਹੋ ਜਾਂਦਾ ਹੈ ਕਿ ਜੀ ਸਾਡੇ ਗੁਰੂ ਜੀ ਦੇ ਡੋਲੇ ਹੈਗੇ ਨੇ, ਸਾਡੇ ਨਹੀਂ ਹੈਗੇ।
ਹੂੰ ਹੂੰ ਹੂੰ
ਤਾਂ ਉਹ ਕੀ ਕਰਦੇ ਨੇ, ਉਹ ਨਾ ਇੱਕ ਛੋਟਾ ਦੁਕਾਨ ਚਲਾ ਰਹੇ ਨੇ ਆਪਣੀ।
ਹੂੰ
ਉਹਨਾਂ ਨੂੰ ਇਹ ਰਹਿੰਦਾ ਕਿ ਯਾਰ ਜੋ ਆ ਰਿਹਾ ਆਪਾਂ ਰੱਖ ਲਈਏ, ਭਾਵੇਂ ਉਹ ਸਹੀ ਹੋਏ ਤੁਹਾਡੇ ਵਾਸਤੇ ਜਾਂ ਗਲਤ ਹੋਏ।
ਹੂੰ ਹੂੰ
ਉਹਨਾਂ ਨੂੰ ਸਿਰਫ ਪ੍ਰੋਫਿਟ ਨਾਲ ਮਤਲਬ ਹੈ, ਤਾਂ ਕਰਕੇ ਉਹ ਗਲਤ ਚੀਜ਼ ਵੀ ਦਿੰਦੇ ਨੇ।
ਹੂੰ ਓਕੇ।
ਸਾਰੇ ਨਹੀਂ ਦਿੰਦੇ, ਲੇਕਿਨ ਦਿੰਦੇ ਨੇ।
ਹੂੰ ਮਤਲਬ ਉਹਦਾ ਨੁਕਸਾਨ ਅੱਗੇ Body ਤੇ ਕੀ ਹੁੰਦਾ?
ਉਹਦਾ ਨੁਕਸਾਨ ਹੁੰਦਾ, ਉਹ ਤੁਹਾਡਾ ਕੋਲੇਸਟ੍ਰੋਲ ਲੈਵਲ ਬਹੁਤ ਵਧਾ ਦਿੰਦਾ ਹੈ, ਤੁਹਾਡੇ ਲੀਵਰ, ਕਿਡਨੀ ਤੇ ਸਿੱਧਾ ਇਫੈਕਟ ਕਰਦਾ ਹੈ।
ਹੂੰ ਹੂੰ
ਤਾਂ ਐਕਚੁਅਲੀ ਉਹ ਡਾਇਰੈਕਟਲੀ ਸਟੈਰੋਇਡਸ ਹੀ ਨੇ ਜਿਹੜੀ ਤੁਹਾਡੀ ਪਾਵਰ ਨੂੰ ਇਨਹੈਂਸ ਕਰ ਰਹੇ ਨੇ।
ਹੂੰ ਹੂੰ
ਜੋ ਚੀਜ਼ ਤੁਹਾਨੂੰ ਇੱਕ ਸਾਲ ਵਿੱਚ ਮਿਲਣੀ ਹੈ, ਉਹ ਤੁਹਾਨੂੰ ਇੱਕ ਮਹੀਨੇ ਦੇ ਦੇਗਾ, ਤਾਂ Body ਦਾ ਨੁਕਸਾਨ ਕਰੇਗੀ।
ਜੀ। ਬਹੁਤ ਇਹਦੇ ਇਹਦਾ ਤਾਂ ਫਿਰ ਨੁਕਸਾਨ ਹੀ ਬਹੁਤ ਵੱਡੇ ਪੱਧਰ ਤੇ ਹੈ।
ਬਹੁਤ ਜ਼ਿਆਦਾ, ਬਹੁਤ।
ਅੱਜ ਕੱਲ੍ਹ ਯੂਥ ਨੂੰ ਹਾਰਟ ਅਟੈਕਸ ਬਹੁਤ ਹੋ ਰਹੇ ਆ। ਹਾਰਟ ਅਟੈਕ ਦੇ ਪਿੱਛੇ ਵੀ ਇੱਕ ਇਹ ਪਰਸੈਪਸ਼ਨ ਹੈ ਕਿ Gym ਹੋ ਗਿਆ ਜਾਂ Gym ਵਾਲੇ ਪ੍ਰੋਡਕਟਸ ਇਹ ਚੀਜ਼ ਅ, ਅਸਰ ਕਰਦੀ ਹੈ।
ਹਾਂਜੀ, ਦੇਖੋ ਜੀ, ਅਗਰ ਹਰ ਚੀਜ਼ ਕਹਿੰਦੇ ਨੇ ਕਿ ਪ੍ਰੋਪਰ ਗਾਈਡੈਂਸ ਵਿੱਚ ਅਗਰ ਹੈਗੀ ਹੈ ਤਾਂ ਤੁਹਾਡੀ Body ਗਰੋ ਕਰੇਗੀ।
ਹੂੰ
ਅਗਰ ਤੁਹਾਡੀ ਗਾਈਡੈਂਸ ਹੀ ਗਲਤ ਹੈ, ਤੁਹਾਡੀ ਸੰਗਤੀ ਖਰਾਬ ਹੈ, ਤਾਂ ਤੁਹਾਨੂੰ ਹਾਰਟ ਅਟੈਕ ਜ਼ਰੂਰ ਆਏਗਾ।
ਹੂੰ ਕਿਉਂਕਿ ਅ, ਪਿੱਛੇ ਜੇ ਇੱਕ ਅਸੀਂ ਅ, ਨੌਜਵਾਨ ਦੀ ਖਬਰ ਪੜ੍ਹ ਰਹੇ ਸੀ, ਉਹਨਾਂ ਨੂੰ Gym 'ਚ ਹੀ ਅਟੈਕ ਆਇਆ।
ਹਾਂਜੀ। ਹੂੰ ਹੂੰ ਹਾਂਜੀ, ਐਕਚੁਅਲੀ ਕਰਦੇ ਕੀ ਨੇ, ਸਿੱਧਾ ਗਏ, Gym ਐਂਟਰ ਕੀਤਾ ਤੇ ਤੁਸੀਂ ਵਰਜਿਸ਼ ਲਾਣੀ ਸ਼ੁਰੂ ਕਰ ਦਿੰਦੇ ਹੋ।
ਹੂੰ ਹੂੰ
ਤੁਹਾਨੂੰ ਸਟਾਰਟਿੰਗ ਵਿੱਚ ਹੀ ਪਹਿਲਾਂ Body ਵਾਰਮ ਅਪ ਤਾਂ ਕਰੋ। ਤੁਹਾਡੀ Body ਉਸ ਚੀਜ਼ ਨੂੰ ਅਡੈਪਟ ਹੀ ਨਹੀਂ ਕਰੇਗੀ ਜਦ ਤੱਕ, ਤੇ ਤੁਸੀਂ ਹੈਵੀ weight ਕਿਵੇਂ ਕਰ ਲਓਗੇ?
ਹੂੰ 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 ਸੋ ਅ, ਹੋਰ ਜਿਹੜਾ ਹੈਗਾ ਇਸ ਦਾ ਆਪਾਂ ਜੇਕਰ ਪੱਖਾਂ ਤੇ ਗੱਲ ਕਰੀਏ, ਮ, ਕਿਹੜੀ ਚੀਜ਼ ਕਿੰਨੇ ਟਾਈਮ ਦੇ ਵਿੱਚ ਗੇਨ ਹੋਏ ਨੇ, ਜਿਵੇਂ ਡੌਲੇ ਹੋ ਗਏ, ਚੈਸਟ ਹੋ ਗਈ, ਹੋਰ ਮਸਲਸ ਹੋ ਗਏ।
ਹਾਂਜੀ, ਦੇਖੀਏ ਜੀ, ਇਹ Body ਟਾਈਪ ਤੇ ਡਿਪੈਂਡ ਕਰਦਾ ਹੈ। ਕਈਆਂ ਦੇ ਜੈਨੇਟਿਕਸ ਬਹੁਤ ਸਟਰੋਂਗ ਹੁੰਦੇ ਨੇ।
ਹੂੰ
ਹੁਣ ਜਿਵੇਂ ਮੈਂ ਆ, ਮੈਂ ਪਹਿਲੀ ਵਾਰੀ ਜਦੋਂ Gym ਗਿਆ ਸੀ, ਮੇਰੇ ਖਿਆਲ ਮੈਂ ਪੰਤਾਲੀ ਕਿਲੋ ਦਾ ਸੀ।
ਹੂੰ
ਪੰਤਾਲੀ ਕਿਲੋ ਵਿੱਚ ਕੋਈ ਆਖੇ ਜੀ ਤੁਸੀਂ ਡੋਲੇ ਬਣਾ ਲਓ, ਉਹ ਤਾਂ ਪੋਸੀਬਲ ਨਹੀਂ ਹੈਗਾ।
ਹੂੰ ਹੂੰ
ਤਾਂ ਮੇਰੇ ਜੈਨੇਟਿਕਸ ਥੋੜ੍ਹੇ ਅਲੱਗ ਸੀ।
ਹੂੰ
ਤਾਂ ਇਹ ਸਭ ਜੈਨੇਟਿਕਸ ਤੇ ਡਿਪੈਂਡ ਕਰਦਾ ਹੈ ਕਿ ਕਿੰਨੇ ਕਿਹਦੇ ਜੈਨੇਟਿਕ ਕਿੰਨੇ ਸਟਰੋਂਗ ਨੇ। ਕਈਆਂ ਨੂੰ ਲੈਕਟੋਸ ਟੋਲਰੈਂਟ ਹੁੰਦੇ ਨੇ, ਉਹਨਾਂ ਨੂੰ ਦੁੱਧ ਵਗੈਰਾ ਸ਼ੂਟ ਨਹੀਂ ਕਰਦਾ, ਤਾਂ ਕਰਕੇ ਉਹ ਸਲੋ ਗਰੋ ਹੁੰਦੇ ਨੇ।
ਹੂੰ
ਕਈ ਨਾਨ ਵੈਜੀਟੇਰੀਅਨ ਨਹੀਂ ਹੁੰਦੇ, ਉਹ ਕਹਿੰਦੇ ਨੇ ਜੀ ਅਸੀਂ ਸਬਜ਼ੀਆਂ ਨਾਲ ਹੀ ਬਣਾ ਲਈਏ।
ਹੂੰ ਹਾਂ
ਤਾਂ ਉਹ ਅਗਰ ਸਬਜ਼ੀ ਨਾਲ ਵੀ ਪ੍ਰੋਟੀਨ ਲੈਂਦੇ ਹੋ ਤੁਸੀਂ, ਉਹਦੀ ਕੁਆਂਟੀਟੀ ਬਹੁਤ ਵਧਾਉਣੀ ਪੈਂਦੀ ਹੈ, ਇੰਨਾ ਆਪਣਾ ਸਰੀਰ ਲੈ ਨਹੀਂ ਪਾਉਂਦਾ।
ਹੂੰ ਹੂੰ
ਤਾਂ ਸਭ ਡਿਪੈਂਡ ਕਰਦਾ ਹੈ ਤੁਸੀਂ ਡਾਈਟ 'ਤੇ ਤੇ ਜੈਨੇਟਿਕਸ 'ਤੇ।
ਅ, ਜਿਵੇਂ ਤੁਸੀਂ ਪ੍ਰੋਟੀਨ ਦੀ ਗੱਲ ਕੀਤੀ, ਪ੍ਰੋਟੀਨ ਦੇ ਨਾਲ ਨਾਲ ਹੋਰ ਕਿਹੜੇ-ਕਿਹੜੇ ਸਪਲੀਮੈਂਟਸ ਹੁੰਦੇ ਜਿਹੜੇ ਜ਼ਰੂਰੀ ਹੁੰਦੇ ਬੋਡੀ ਲਈ?
ਜੀ ਬਹੁਤ ਜ਼ਰੂਰੀ ਹੈ ਜਿਹੜਾ ਹੁਣੇ ਤੁਸੀਂ ਦੇਖਿਆ ਹੋਣੇ ਅ, ਲੋਕੀ Gym ਜਾਂਦੇ ਨੇ, ਕਾਫੀ ਪੀ ਕੇ ਜਾਂਦੇ ਨੇ ਕਿ ਬਲੈਕ ਕਾਫੀ ਪੀ ਲੈਣੇ, ਐਨਰਜੀ ਆ ਜਾਏਗੀ।
ਹੂੰ
ਉਹ ਇੱਕ ਇਨਸਟੈਂਟ ਐਨਰਜੀ ਹੈ, but not recommended for a sports use.
ਹੂੰ
ਉਹਦੇ ਵਾਸਤੇ ਸਾਨੂੰ ਪ੍ਰੀ ਵਰਕਆਊਟ ਲੈਣਾ ਪੈਂਦਾ ਹੈ।
ਓਕੇ।
ਹਾਂਜੀ, ਪ੍ਰੀ ਵਰਕਆਊਟ ਕੀ ਕਰਨਾ, ਤੁਹਾਨੂੰ ਪੂਰੀ ਬਾਡੀ ਨੂੰ ਪਾਵਰ ਦਿੰਦਾ ਹੈ ਤੇ ਇੱਕ ਟਾਈਮ ਤੇ ਜਾ ਕੇ ਉਹ ਬਾਡੀ ਨੂੰ ਖਤਮ ਕਰ ਦਿੰਦਾ ਅੰਦਰੋਂ, ਮਤਲਬ ਕੈਮੀਕਲ ਹੈ ਜਾਂ ਜੋ ਵੀ ਪ੍ਰੋਡਕਟ ਹੈ ਉਹਦੇ ਅੰਦਰ, ਉਹਦਾ ਅਸਰ ਖਤਮ ਹੋ ਜਾਂਦਾ ਹੈ ਫਿਰ।
ਹੂੰ
ਲੇਕਿਨ ਹੁਣ ਤੁਸੀਂ ਮੰਨ ਲਓ ਜੀ ਸਵੇਰੇ Gym ਕਰ ਲਿਆ ਦੋ ਘੰਟੇ, ਹੁਣ ਤੁਸੀਂ ਕੰਮ ਤੇ ਗਏ, ਤੁਸੀਂ ਥੱਕ ਗਏ, ਫਿਰ Gym ਦਾ ਕੀ ਫਾਇਦਾ?
ਜੀ ਬਿਲਕੁਲ।
ਤਾਂ ਕਰਕੇ ਸਪਲੀਮੈਂਟ ਲੈਣਾ ਵੀ ਬਹੁਤ ਜ਼ਰੂਰੀ ਹੈ।
ਅੱਛਾ, ਪ੍ਰੀ ਇੱਕ ਇਹ ਸਮਝਾਓ, ਪ੍ਰੀ ਵਰਕਆਊਟ ਔਰ ਪੋਸਟ ਵਰਕਆਊਟ।
ਪ੍ਰੀ ਵਰਕਆਊਟ, ਹਾਂਜੀ, ਪ੍ਰੀ ਵਰਕਆਊਟ ਤਾਂ ਹੋ ਗਿਆ ਤੁਹਾਨੂੰ ਐਨਰਜੀ ਵਾਸਤੇ।
ਹੂੰ
ਠੀਕ ਹੈ ਜੀ। ਹੁਣ ਤੁਸੀਂ ਪ੍ਰੀ ਵਰਕਆਊਟ ਲਿਆ, ਆਪਣਾ ਪ੍ਰੋਪਰ ਵਰਕਆਊਟ ਕੀਤਾ, ਹੁਣ ਤੁਹਾਡੇ ਮਸਲਸ ਥੱਕ ਚੁੱਕੇ ਨੇ।
ਹੂੰ
ਉਹ ਹੈ ਜੀ ਪੋਸਟ ਵਰਕਆਊਟ। ਪੋਸਟ ਵਰਕਆਊਟ ਵਿੱਚ ਹਮੇਸ਼ਾ ਆਉਂਦਾ ਹੈ ਵੇ ਪ੍ਰੋਟੀਨ, ਠੀਕ ਹੈ ਜੀ, ਆਈਸੋ ਆ ਉਹਦੀ ਡਿਫਰੈਂਟ ਵੈਰਾਈਟੀਜ਼ ਆ ਜਾਂਦੀ ਹੈ ਫਿਰ, ਤਾਂ ਉਹ ਪ੍ਰੋਟੀਨ ਹੈ।
ਜੀ।
ਤੇ ਕਈ ਲੋਕੀ ਕਹਿੰਦੇ ਨੇ ਜੀ ਅਸੀਂ ਜਾ ਕੇ ਚਿਕਨ ਖਾ ਲਾਂਗੇ ਜਾਂ ਅਸੀਂ ਜਾ ਕੇ ਪਨੀਰ ਖਾ ਲਾਂਗੇ।
ਹੂੰ ਹੂੰ
ਅਗਰ ਤੁਸੀਂ ਵੇ ਪ੍ਰੋਟੀਨ ਲਿਆ, ਉਹਨਾਂ ਨੇ ਤੁਹਾਨੂੰ ਇਨਸਟੈਂਟ ਰਿਕਵਰੀ ਦੇਣੀ ਹੈ, ਕਿਉਂਕਿ ਲਿਕਵਿਡ ਫਾਰਮ ਹੈ, ਜਿਵੇਂ ਪੀਓਗੇ ਉਵੇਂ ਇਨਸਟੈਂਟ ਐਨਰਜੀ ਆ ਜਾਏਗੀ।
ਹੂੰ ਹੂੰ ਬਿਲਕੁਲ।
ਤੇ ਮਸਲ ਰਿਕਵਰੀ ਵਾਸਤੇ ਇਨਸਟੈਂਟ ਹੀ ਚਾਹੀਦਾ ਹੈ, ਕਿਉਂਕਿ ਹੁਣੇ ਬ੍ਰੇਕ ਕੀਤਾ ਹੈ, ਤੁਸੀਂ ਦੋ ਘੰਟੇ ਬਾਅਦ ਉਹਨੂੰ ਪ੍ਰੋਟੀਨ ਦਿਓਗੇ ਤਾਂ ਉਹ ਰਿਕਵਰ ਨਹੀਂ ਹੋਏਗਾ, ਉਹ ਬੈਕਵਰਡ ਫੁੱਟ ਤੇ ਚਲਾ ਜਾਏਗਾ।
ਓਕੇ।
ਹੁਣ ਮੰਨ ਲਓ ਜੀ ਅਸੀਂ ਜਾ ਕੇ ਡਾਈਟ ਲੈ ਲਈ ਬਹੁਤ ਵਧੀਆ ਕਿ ਅਸੀਂ ਪ੍ਰੋਟੀਨ ਨਹੀਂ ਲੈਣਾ, ਤਾਂ ਉਹ ਤੁਹਾਡੀ ਬਾਡੀ ਡਾਈਜੈਸਟ ਕਰੇਗੀ ਢਾਈ ਤੋਂ ਤਿੰਨ ਘੰਟੇ ਬਾਅਦ।
ਹੂੰ ਹੂੰ
ਤਦ ਤੱਕ ਮਸਲ ਬਿਲਕੁਲ ਟੀਅਰ ਹੋ ਚੁੱਕਿਆ ਹੋਏਗਾ, ਤਾਂ ਉਹ ਗਰੋ ਨਹੀਂ ਕਰੇਗਾ।
ਜੀ ਸਹੀ ਹੈ। ਸੋ ਵੈਸੇ ਜੇਕਰ ਆਪਾਂ ਅ, ਇਹ ਇਸ ਤਰ੍ਹਾਂ ਦੇ ਕੋਈ ਪ੍ਰੋਡਕਟ ਨਹੀਂ ਲੈਂਦੇ ਹਾਂ ਕੋਈ ਵੀ, ਆਪਾਂ ਨੈਚੁਰਲ ਡਾਈਟ ਖਾਣੀ ਹੋਵੇ, ਵੈਜੀਟੇਰੀਅਨ ਚਾਹੇ ਨਾਨ ਵੈਜੀਟੇਰੀਅਨ, ਕਿਹੜੀ ਕਿਹੜੀ ਖਾ ਸਕਦੇ ਹਾਂ?
ਜੀ, ਬਸ ਕਾਰਬਸ ਥੋੜੇ ਡਾਊਨ ਕਰਨੇ ਚਾਹੀਦੇ ਨੇ, ਪ੍ਰੋਟੀਨ ਇਨਟੇਕ ਤੁਸੀਂ ਹਾਈ ਕਰ ਦਿਓ ਤੇ ਜਿੰਨਾ ਵੀ ਆਪਣੇ ਫਰਾਈਡ ਮਟੀਰੀਅਲਸ ਨੇ ਬਾਹਰ ਦੇ, ਸਭ ਛੱਡ ਦਿਓ, ਤਾਂ ਤੁਸੀਂ ਨੈਚੁਰਲੀ ਗਰੋ ਕਰ ਜਾਓਗੇ।
ਹੂੰ ਹੂੰ ਜੀ। ਸੋ ਹੋਰ Gym ਦੇ ਰਿਗਾਰਡਿੰਗ ਕੋਈ ਗੱਲਬਾਤ, ਕਿਉਂਕਿ ਜਿਹੜੀ ਕੋਈ ਮੇਰੇ ਤੋਂ ਪੁੱਛਣ ਤੋਂ ਰਹਿ ਗਈ ਹੋਵੇ, ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ?
ਮੈਂ ਬਸ ਇਹ ਕਹਿਣਾ ਚਾਹੁੰਦਾ ਕਿ ਇੱਕ ਤਾਂ Gym ਨੂੰ ਖਾਲੀ ਡੋਲਿਆਂ ਨਾਲ ਨਾ ਦੇਖਿਆ ਜਾਏ। ਐਕਚੁਅਲੀ ਹੁਣੇ ਜਿਵੇਂ ਅਸੀਂ ਮੈਟਰੋ ਸਿਟੀਜ਼ ਵਿੱਚ ਜ਼ਿਆਦਾ Gym ਬਣਾਉਂਦੇ ਹਾਂ, ਇਹ ਨਾ ਲੋਕਾਂ ਦੀ ਲਾਈਫ ਸਟਾਈਲ ਬਣ ਚੁੱਕੀ ਹੈ, ਤੇ ਅਸੀਂ ਵੀ ਬਾਡੀ ਬਿਲਡਰਸ ਨੂੰ ਪ੍ਰਮੋਟ ਵੀ ਨਹੀਂ ਕਰਦੇ ਜਿਮਾਂ 'ਚ, ਕਿਉਂਕਿ ਉਹਦੇ ਨਾਲ ਨਾ ਉਹੀ ਦਿੱਕਤ ਆਉਂਦੀ ਜਿਹੜੀ ਅਸੀਂ ਗੱਲ ਕਰ ਰਹੇ ਸੀ ਕਿ ਲੋਕੀ ਇਨਫਲੂਐਂਸ ਹੁੰਦਾ ਹੈ।
ਹੂੰ ਜੀ। ਹੂੰ
ਹੁਣ ਦਸ ਜਣੇ Gym ਕਰ ਰਹੇ ਨੇ, ਉਹਦੇ 'ਚ ਇੱਕ ਬਾਡੀ ਬਿਲਡਰ ਹੈ ਉਹ ਦੱਸਦੇ ਰਹਿੰਦਾ ਹੈ ਕਿ यार, मेरी बॉडी ऐसी नहीं है, मैं Gym नहीं जाऊंगा, या मैं उसको देखता हूँ तो मुझे अजीब सा लगता है, मैं मोटा हूँ।
ਜੀ। ਹੂੰ
ਤਾਂ ਕਰਕੇ ਅਸੀਂ ਚਾਹੁੰਦੇ ਹਾਂ ਕਿ Gym ਸਾਰੇ ਜਾਣ।
ਇਸ ਤਰ੍ਹਾਂ ਦਾ ਆਉਂਦਾ ਮਨ ਦੇ ਵਿੱਚ?
ਬਿਲਕੁਲ ਆਉਂਦਾ ਜੀ।
ਮੰਨ ਲਓ ਮੈਂ ਮੈਂ ਤੁਹਾਡੇ ਤੋਂ ਬਹੁਤ ਪਤਲਾ, ਤਾਂ ਮਨ ਦੇ ਵਿੱਚ ਆਉਂਦਾ ਵੀ ਯਾਰ।
ਹੁਣ ਅਸੀਂ ਦੋਵੇਂ Gym ਕਰ ਰਹੇ ਹੋਈਏ ਤੇ ਮੈਂ ਹੁਣ ਬੜੀ ਖੁੱਲੀ ਟੀ-ਸ਼ਰਟ ਪਾਈ ਹੈ, ਮੈਂ ਉਤਾਰ ਕੇ weight ਮਾਰ ਰਿਹਾ, ਤੇ ਤੁਹਾਡੇ ਮਨ 'ਚ ਆਏਗਾ, ਯਾਰ ਏਜ ਤਾਂ ਬਰਾਬਰ ਜੀ ਹੈ ਯਾਰ, ਮੈਂ ਕਿਉਂ ਨਹੀਂ ਮਾਰ ਸਕਦਾ ਹੈ?
ਹੂੰ
ਫਿਰ ਥੋੜੇ ਦਿਨ ਬਾਅਦ ਤੁਸੀਂ ਆਖੋ, ਯਾਰ ਮੈਂ ਇਹਦੇ ਟਾਈਮ ਤੇ ਨਹੀਂ ਆਵਾਂਗਾ, ਮੈਂ ਟਾਈਮ ਹੀ ਚੇਂਜ ਕਰ ਲੈਂਦਾ।
ਹੂੰ
ਇਹ ਬਹੁਤ ਆਉਂਦੀ ਹੈ, ਇਹੀ ਇਨਫਲੂਐਂਸ ਕਰਦਾ ਹੈ।
ਇੰਜਰੀ ਆਉਣ ਦਾ ਵੀ ਡਰ ਰਹਿੰਦਾ?
ਬਿਲਕੁਲ ਰਹਿੰਦਾ ਹੈ ਜੀ, ਕਿਉਂਕਿ ਆਪ ਤੁਸੀਂ ਹੁਣ ਦੇਖੋ ਨਾ ਕਿ ਹੁਣ ਕਲਾਸ ਫਸਟ ਦਾ ਸਟੂਡੈਂਟ ਹੋਏ, ਉਹਨੂੰ ਆਖੋ ਜੀ ਤੁਸੀਂ ਟੈਂਥ ਦੇ ਬੋਰਡ ਪਾਸ ਕਰਕੇ ਵਿਖਾ ਦਿਓ, ਉਹ ਤਾਂ ਪੋਸੀਬਲ ਹੀ ਨਹੀਂ ਹੈਗਾ ਨਾ।
ਸਹੀ ਹੈ।
ਤਾਂ ਕਰਕੇ ਪੂਰੀ ਇੱਕ ਸਟੇਜ ਹੈ, ਉਹ ਟਾਈਮ ਦਿੱਤਾ ਅਸੀਂ ਆਪਣੀ ਬਾਡੀ ਨੂੰ। ਹੁਣ ਸਾਡੀ ਬਾਡੀ ਹੈਬਿਚੁਅਲ ਹੈ ਉਸ ਚੀਜ਼ ਦੀ।
ਜੀ।
ਕਦੀ ਅਸੀਂ ਵੀ ਢਾਈ ਕਿਲੋ ਚੱਕਦੇ ਸੀ, ਅੱਜ ਵੀਹ ਚੱਕੀਏ।
ਹੂੰ
ਹੁਣ ਜਿਹੜਾ ਆਇਆ, ਉਹਨੇ ਦੇਖਿਆ ਜੀ ਇਹ ਵੀਹ ਚੱਕ ਰਿਹਾ, ਹੁਣ ਤੂੰ ਅਠਾਰਾਂ ਤੋਂ ਤੂੰ ਵੀ ਚੱਕ ਲਏਗਾ ਯਾਰ, ਤਾਂ ਉਹ ਇੰਜਰੀ ਆ ਜਾਏਗੀ।
ਹੂੰ ਬਹੁਤ ਸਾਰੇ ਅ, ਲੋਕਾਂ ਦੇ ਸੁਣਦੇ।
ਲੋਅਰ ਬੈਕ ਇੰਜਰੀ ਸਭ ਤੋਂ ਜ਼ਿਆਦਾ ਆਉਂਦੀ ਹੈ, ਕਿਉਂਕਿ ਸਾਡਾ ਸਭ ਤੋਂ ਮਤਲਬ ਸੌਫਟ ਪਾਰਟ ਹੈ, ਉਹ ਲੋਕੀ ਧਿਆਨ ਨਹੀਂ ਦੇ ਪਾਉਂਦਾ ਉਹਦੇ ਤੇ। ਤਾਂ ਕਰਕੇ ਲੋਕਾਂ ਦੀ ਕਮਰ ਦਰਦ, ਇਹ ਦੇਖਿਆ ਹੋਵੇਗਾ ਕਿ ਯਾਰ Gym ਗਏ ਸੀ, ਕਮਰ ਦਰਦ ਹੋ ਰਹੀ ਹੈ, ਉਹ ਤਾਂ ਹੁੰਦਾ ਹੈ।
ਬੈਲਟ ਵਗੈਰਾ ਜ਼ਰੂਰੀ ਹੁੰਦੀ ਉਹਦੇ ਲਈ?
ਦੇਖੀਏ ਜੀ, ਹਰ ਚੀਜ਼ ਜ਼ਰੂਰੀ ਹੈ, ਲੇਕਿਨ ਗਾਈਡੈਂਸ ਫਸਟ।
ਹੂੰ
ਅਗਰ ਤੁਹਾਡੇ ਕੋਲ ਗਾਈਡੈਂਸ ਅੱਛਾ ਹੈ। ਹੁਣ ਲੋਕੀ ਪੀਟੀ ਤੋਂ ਭੱਜਦਾ ਹੈ, ਪਰਸਨਲ ਟ੍ਰੇਨਿੰਗ ਤੋਂ। ਕਹਿੰਦਾ ਜੀ ਮੈਂ ਦੇਖ ਕੇ ਕਰ ਲਾਂਗਾ, ਮੈਂ YouTube ਦੇਖ ਲਾਂਗਾ, ਮੈਂ ਪੜ੍ਹ ਲਾਂਗਾ ਕੋਈ ਚੀਜ਼।
ਹੂੰ ਹੂੰ
ਲੇਕਿਨ ਯਾਰ ਅਗਰ ਟੀਚਰ ਹੀ ਨਹੀਂ ਹੈਗਾ ਤਾਂ ਤੁਸੀਂ ਪੜ੍ਹ ਕੇ ਮੇਰੇ ਖਿਆਲ ਅਫਸਰ ਤਾਂ ਨਹੀਂ ਬਣੋਗੇ ਫਿਰ ਕਦੀ।
ਹੂੰ
ਤਾਂ ਕਰਕੇ ਗਾਈਡੈਂਸ ਬਹੁਤ ਜ਼ਰੂਰੀ ਹੈ।
ਅ, ਹੁਣ ਜਿੰਮਾਂ ਦੇ ਵਿੱਚ ਵੀ ਟ੍ਰੇਨਰਸ ਆ ਗਏ ਨੇ।
ਬਿਲਕੁਲ ਆਉਂਦੇ ਨੇ।
ਤੁਸੀਂ ਵੀ ਟ੍ਰੇਨਰ ਹੋ ਜਾਂ ਤੁਸੀਂ ਰੱਖਿਆ ਹੋਇਆ?
ਮੈਂ ਓਨਰ ਹੀ ਹਾਂ ਤੇ ਅਸੀਂ ਟ੍ਰੇਨਰ ਰੱਖੇ ਹੋਏ ਨੇ।
ਹੂੰ
ਮੈਂ ਸਿਰਫ ਆਪਣੇ ਸ਼ੌਂਕ ਦੇ ਹੀ ਵਰਕਆਊਟ ਮਾਰਨਾ।
ਜੀ, ਅੱਛਾ, ਉਹ ਜੋ ਟ੍ਰੇਨਰ ਤੁਸੀਂ ਰੱਖਿਆ ਹੁੰਦਾ, ਉਹਦੀ ਬਕਾਇਦਾ ਸਟੱਡੀ ਹੁੰਦੀ ਹੈ?
ਬਿਲਕੁਲ ਜੀ, ਉਹ ਸਰਟੀਫਾਈਡ ਟ੍ਰੇਨਰ ਹੁੰਦੇ ਨੇ।
ਓਕੇ।
ਤੇ ਕਈ ਓਵਰ ਜਿਹੜੇ ਪੜ੍ਹਨ ਦਾ ਵੀ ਜ਼ਿਆਦਾ ਸ਼ੌਂਕ ਹੁੰਦਾ ਹੈ ਜਿਹੜਾ, ਉਹ ਡਾਈਟੀਸ਼ੀਅਨ ਵੀ ਹੁੰਦੇ ਨੇ।
ਹੂੰ
ਤੇ ਬਾਡੀ ਪਾਰਟਸ, ਪੂਰੀ body knowledge, stretchings after workout, before workout, ਤੇ ਸਰਟੀਫਾਈਡ ਹੋਏਗਾ ਤਾਂ ਸਾਰੀ ਨੌਲੇਜ ਹੋਏਗੀ ਉਹਨੂੰ।
ਸਹੀ ਹੈ। ਸੋ ਅ, ਕਮਲ ਜੀ, ਗੱਲਾਂ ਬਾਤਾਂ ਲੰਬੀਆਂ, ਕਦੇ ਆਪਾਂ ਫਿਰ ਕਰਾਂਗੇ।
ਹਾਂਜੀ।
ਅਗਰ ਕਦੇ ਸਾਡਾ ਨੋਇਡਾ ਆਉਣ ਦਾ ਸਬੱਬ ਬਣਿਆ ਤੇ ਜਾਂ ਕਦੇ ਕਿਤੇ ਚੰਡੀਗੜ੍ਹ ਜਾਂ ਇੱਥੇ ਜਲੰਧਰ, ਤਾਂ ਅਸੀਂ Gym 'ਚ ਜ਼ਰੂਰ ਗੇੜਾ ਮਾਰਾਂਗੇ।
ਬਿਲਕੁਲ ਗੇੜਾ ਮਾਰਿਓ ਜੀ।
ਬਹੁਤ ਬਹੁਤ ਸ਼ੁਕਰੀਆ, ਮਿਲਦੇ ਰਵਾਂਗੇ।